ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਅਗਲੀ ਅਸ਼ਟਪਦੀ ਦੀ ਵਿਚਾਰ ਕਰਨੀ ਹੈ। ਸਤਿਗੁਰੂ ਜੀ ਨੇ ਇਸ ਅਸ਼ਟਪਦੀ ਦੇ ਅੰਦਰ ਸੰਤ ਦੀ ਮਹਾਨਤਾ ਦੱਸੀ ਹੈ ਵੀ ਸੰਤ ਦੀ ਨਿੰਦਾ ਕਰਨ ਦੇ ਨਾਲ ਮਨੁੱਖ ਨੂੰ ਕੀ ਕੁਝ ਝੱਲਣਾ ਪੈਂਦਾ ਹੈ, ਕਿਹੜੇ ਦੁੱਖ ਉਹਨੂੰ ਮਿਲਦੇ ਹਨ, ਕਿਹੜੀਆਂ ਜੂਨਾਂ ਦੇ ਵਿੱਚ ਉਹ ਰਹਿੰਦਾ ਹੈ। ਸੋ ਵਿਚਾਰ ਕਰਦੇ ਹਾਂ ਜੀ। ਸਤਿਗੁਰੂ ਜੀ ਬਚਨ ਕਰਦੇ ਨੇ, ਸੰਤ ਕੈ ਦੂਖਨ ਆਰਜਾ ਘਟੈ, ਵੀ ਸੰਤ ਦੀ ਨਿੰਦਾ ਕਰਨ ਦੇ ਨਾਲ ਮਨੁੱਖ ਦੀ ਉਮਰ ਘਟਦੀ ਹੈ, ਆਰਜਾ ਘਟਦੀ ਹੈ। ਸੰਤ ਕੈ ਦੂਖਨ ਜਮ ਤੇ ਨਹੀਂ ਛੂਟੈ, ਜਿਹੜਾ ਮਨੁੱਖ ਸੰਤਾਂ ਦੀ ਨਿੰਦਾ ਕਰਦਾ ਹੈ, ਉਹ ਜਮਾਂ ਤੋਂ ਕਦੀ ਛੁਟਕਾਰਾ ਨਹੀਂ ਪਾ ਸਕਦਾ। ਸੰਤ ਕੈ ਦੂਖਨ ਸੁਖ ਸਭ ਜਾਏ, ਜਿਹੜੇ ਮਨੁੱਖ ਸੰਤ ਦੀ ਨਿੰਦਾ ਕਰਦੇ ਨੇ, ਉਹਨਾਂ ਕੋਲ ਜਿਹੜੇ ਸੁੱਖ ਹੁੰਦੇ ਨੇ, ਉਹ ਸਾਰੇ ਖਤਮ ਹੋ ਜਾਂਦੇ ਨੇ, ਸਾਰੇ ਚਲੇ ਜਾਂਦੇ ਨੇ। ਸੰਤ ਕੈ ਦੂਖਨ ਨਰਕ ਮੈਂ ਪਾਏ, ਸੰਤ ਦੀ ਨਿੰਦਾ ਕਰਨ ਵਾਲੇ ਸਦਾ ਨਰਕ ਭੋਗਦੇ ਹਨ। ਸੰਤ ਕੈ ਦੂਖਨ ਮਤ ਹੋਏ ਮਲੀਨ, ਜਿਹੜੇ ਸੰਤਾਂ ਦੀ ਨਿੰਦਿਆ ਕਰਦੇ ਨੇ, ਉਹਨਾਂ ਦੀ ਜਿਹੜੀ ਮੱਤ ਹੈ, ਖੋਟੀ ਮੱਤ ਹੈ, ਮਲੀਨ ਹੋ ਜਾਂਦੀ ਹੈ। ਸੰਤ ਕੈ ਦੂਖਨ ਸੋਭਾ ਤੇ ਹੀਨ, ਜਿਹੜੇ ਕਰਦੇ ਨੇ ਨਿੰਦਾ, ਕਹਿੰਦੇ ਨੇ, ਉਹਨਾਂ ਦੀ ਸ਼ੋਭਾ ਨਹੀਂ ਹੁੰਦੀ, ਉਹਨਾਂ ਦੀ ਕਦੀ ਵੀ ਸੰਸਾਰ 'ਤੇ ਸ਼ੋਭਾ ਨਹੀਂ ਹੁੰਦੀ। ਸੰਤ ਕੇ ਹਤੇ ਕੋ ਰਖੇ ਨਾ ਕੋਏ, ਜਿਹੜਾ ਸੰਤਾਂ ਦੀ ਨਿੰਦਿਆ ਕਰਦਾ ਹੈ, ਉਹਨਾਂ ਨੂੰ ਕੋਈ ਨਹੀਂ ਰੱਖਦਾ, ਸਾਰੇ ਉਹਨਾਂ ਤੋਂ ਦੂਰ ਭੱਜਦੇ ਹਨ। ਸੰਤ ਕੈ ਦੂਖਨ ਥਾਨ ਭ੍ਰਸ਼ਟ ਹੋਏ, ਸੰਤ ਦੀ ਨਿੰਦਾ ਕਰਨ ਨਾਲ ਜਿਹੜੇ ਥਾਂ ਨੇ, ਉਹ ਵੀ ਭ੍ਰਸ਼ਟ ਹੋ ਜਾਂਦੇ ਨੇ ਜਿੱਥੇ ਉਹ ਰਹਿੰਦੇ ਹਨ। ਸੰਤ ਕਿਰਪਾਲ ਕਿਰਪਾ ਜੇ ਕਰੇ, ਜੇ ਕਿਰਪਾਲ ਸੰਤ ਕਿਰਪਾ ਕਰ ਦਵੇ ਨਿੰਦਕ ਤੇ, ਤਾਂ ਸੰਤਾਂ ਦੀ ਸੰਗਤ ਕੀਤਿਆਂ ਨਿੰਦਕ ਵੀ ਤਰ ਜਾਂਦੇ ਹਨ। ਨਾਨਕ ਸੰਤ ਸੰਗ ਨਿੰਦਕ ਵੀ ਤਰੇ। ਸੰਤ ਕੇ ਦੂਖਨ ਤੇ ਮੁਖ ਭਵੈ, ਸੰਤ ਦੇ ਨਿੰਦਾ ਕਰਨ ਦੇ ਨਾਲ ਜਿਹੜਾ ਉਹਦਾ ਮੁਖ ਹੈ, ਚਿਹਰਾ ਹੈ, ਉਹ ਵੀ ਫਟਕਾਰਿਆ ਜਾਂਦਾ ਹੈ। ਸੰਤ ਕੈ ਦੂਖਨ ਕਾਗ ਜਿਉ ਲਵੈ, ਜਿਹੜੇ ਸੰਤਾਂ ਦੀ ਨਿੰਦਾ ਕਰਦੇ ਨੇ ਅਤੇ ਕਾਵਾਂ ਦੇ ਵਾਂਗ ਲਿਉ ਲਿਉ ਭਟਕਦੇ ਫਿਰਦੇ ਹਨ। ਸੰਤ ਕੈ ਦੂਖਨ ਸਰਪ ਜੋਨ ਪਾਏ, ਸੰਤ ਦੀ ਨਿੰਦਾ ਕਰਨ ਵਾਲੇ ਸਰਪ ਦੀਆਂ ਜੂਨਾਂ ਦੇ ਵਿੱਚ, ਸੱਪ ਦੀ ਜੂਨਾਂ ਦੇ ਵਿੱਚ ਪੈ ਜਾਂਦੇ ਹਨ। ਸੰਤ ਕੈ ਦੂਖਨ ਤ੍ਰਿਗਤ ਜੋਨ ਕਰਮਾਏ, ਸੰਤ ਦੀ ਨਿੰਦਾ ਕਰਨ ਵਾਲੇ ਕੀੜੇ ਮਕੌੜੇ ਵੀ ਬਣ ਜਾਂਦੇ ਨੇ ਜੂਨਾਂ ਦੇ ਵਿੱਚ ਪੈ ਕਰਕੇ।
ਸੰਤ ਕੈ ਦੁਖਨ ਤ੍ਰਿਸ਼ਨਾ ਮੈਂ ਜਲੇ। ਜਿਹੜੇ ਸੰਤਾਂ ਦੀ ਨਿੰਦਾ ਕਰਦੇ ਨੇ, ਉਹ ਸਦਾ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜਦੇ ਰਹਿੰਦੇ ਨੇ। ਸੰਤ ਕੈ ਦੁਖਨ ਸਭ ਕੋ ਛਲੇ। ਸੰਤ ਦਾ ਨਿੰਦਕ ਜਿਹੜਾ ਹੁੰਦਾ ਹੈ, ਸਦਾ ਛਲ ਕਰਨ ਦੇ ਉਪਾਅ ਲੱਭਦਾ ਰਹਿੰਦਾ ਹੈ। ਸੰਤ ਕੈ ਦੁਖਨ ਤੇਜ ਸਭ ਜਾਏ। ਸੰਤ ਦੀ ਨਿੰਦਾ ਦੇ ਕਰਨ ਵਾਲੇ ਦੇ ਚਿਹਰੇ ਤੇ ਜਿਹੜਾ ਤੇਜ ਪ੍ਰਤਾਪ ਹੈ, ਉਹ ਸਾਰਾ ਖਤਮ ਹੋ ਜਾਂਦਾ ਹੈ। ਸੰਤ ਕੈ ਦੁਖਨ ਨੀਚ ਨਿਚਾਏ। ਜਿਹੜਾ ਸੰਤ ਦਾ ਦੁਖੀ ਹੁੰਦਾ ਹੈ, ਉਹ ਨੀਚਿਆਂ ਦਾ ਨੀਚ ਬਣ ਜਾਂਦਾ ਹੈ, ਬਹੁਤ ਮਾੜਾ ਬਣ ਜਾਂਦਾ ਹੈ। ਸੰਤ ਦੁਖੀ ਕਾ ਥਾਉ ਕੋਇ ਨਾਹੀ। ਇਸ ਦੁਨੀਆ ਤੇ, ਸੰਸਾਰ ਤੇ ਸੰਤ ਦਾ ਦੁਖੀ ਜਿਹੜਾ ਹੈ, ਉਹਦਾ ਇਸ ਸੰਸਾਰ ਤੇ ਕੋਈ ਥਾਂ ਟਿਕਾਣਾ ਨਹੀਂ ਰਹਿ ਜਾਂਦਾ। ਨਾਨਕ ਸੰਤ ਪਾਵੇ ਤਾਂ ਉਹ ਵੀ ਗਤ ਪਾਏ। ਜੇ ਸੰਤ ਕਿਰਪਾ ਕਰ ਦਵੇ ਤਾਂ ਉਹ ਵੀ ਗਤੀ ਪਾ ਜਾਂਦਾ ਹੈ। ਸੋ ਇਹ ਸਨ ਇਸ ਵਿਚਾਰ ਅਸ਼ਟਪਦੀ ਦੀ ਵਿਚਾਰ, ਜਿਸ ਵਿੱਚ ਸਤਿਗੁਰੂ ਜੀ ਨੇ ਸੰਤ ਦੀ ਨਿੰਦਾ ਕਰਨ ਵਾਲੇ ਬਾਰੇ ਵਿਚਾਰ ਦੱਸੇ ਹਨ ਵੀ ਉਹ ਮਨੁੱਖ ਕਿਹੜੀਆਂ-ਕਿਹੜੀਆਂ ਜੂਨਾਂ ਦੇ ਵਿੱਚ ਪੈਂਦਾ ਹੈ, ਕਿਹੜੇ-ਕਿਹੜੇ ਉਹਨਾਂ ਨੂੰ ਦੁੱਖ ਭੋਗਣੇ ਪੈਂਦੇ ਨੇ। ਸੋ ਸੰਤਾਂ ਦੀ ਨਿੰਦਾ ਨਹੀਂ ਕਰਨੀ ਚਾਹੀਦੀ, ਕਿਉਂਕਿ ਕਈ ਸੰਸਾਰ ਤੇ ਸੰਤ ਇੱਦਾਂ ਦੇ ਹੁੰਦੇ ਨੇ ਜੋ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਏ ਹੁੰਦੇ ਨੇ, ਪਰਮਾਤਮਾ ਦੇ ਨਾਲ ਉਹਨਾਂ ਦੀ ਵਿਚਾਰ ਚੱਲਦੀ ਹੈ। ਸੋ ਸਾਨੂੰ ਕਿਸੇ ਦੀ ਵੀ ਨਿੰਦਾ ਨਹੀਂ ਕਰਨੀ ਚਾਹੀਦੀ, ਕਿਉਂਕਿ ਨਿੰਦਕ ਜਿਹੜਾ ਹੁੰਦਾ ਹੈ, ਸਭ ਤੋਂ ਵੱਡਾ ਅਪਰਾਧੀ ਹੁੰਦਾ ਹੈ। ਸੋ ਨਿੰਦਾ ਕਰਨ ਤੋਂ ਸੰਕੋਚ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।